ਸਾਨੂੰ ਟਾਰਗੇਟ ਹੈ ਕਿ ਘੱਟ ਤੋਂ ਘੱਟ I think 500 ਅਸੀਂ ਆਰਕੀਟੈਕਚਰ, ਬਿਲਡਰ ਸੈਗਮੈਂਟ ਸਾਰੇ ਕਵਰ ਕਰਾਂਗੇ। ਕਾਫੀ ਜ਼ਿਆਦਾ ਅਸੀਂ ਇਹਨੂੰ ਟਾਰਗੇਟ ਤੇ ਲੈ ਰਹੇ ਹਾਂ ਕਿ ਕਿਸੇ ਤਰ੍ਹਾਂ ਡਾਇਰੈਕਟ ਜਿਹੜਾ ਕਸਟਮਰ ਤੱਕ ਅਸੀਂ ਆਪਣੀ ਪ੍ਰੋਡਕਟ ਨੂੰ ਡਿਸਪਲੇ ਕਰੀਏ। ਤੁਸੀਂ ਦੇਖੋਗੇ ਘਰਾਂ ਦੇ ਵਿੱਚ ਪੱਖੇ, ਗੀਜ਼ਰ 10-20 ਸਾਲ, 15 ਸਾਲ ਬਾਅਦ ਪੀਲੇਪਨ ਹੋ ਗਏ, ਲੇਕਿਨ LED ਨਹੀਂ ਹੋਈ।
ਕੱਲ ਇੰਡਸਟਰੀ ਮਿਨਿਸਟਰ ਸੰਜੀਵ ਅਰੋੜਾ ਜੀ ਵੀ ਆਏ ਸੀ, ਉਹਨਾਂ ਸਾਰਾ ਦੇਖਿਆ, ਕਾਫੀ ਉਹ ਇੰਪ੍ਰੈਸ ਹੋਏ ਸੀ। ਉਹਨਾਂ ਨੇ ਸਾਡੇ ਸਟਾਲ ਤੇ ਵੀ ਆਏ ਸੀ ਉਹ, ਤੇ ਸਾਡੇ ਸਟਾਲ ਤੇ ਉਹਨਾਂ ਸਾਡੀ ਇੱਕ ਇਲੈਕਟ੍ਰੀਕਲ ਦੇ ਸੀ ਕ੍ਰਿਸਟਲ ਪ੍ਰੋਡਕਟ ਜਿਹੜੀ ਆਪਣੀ ਇਲੈਕਟ੍ਰੀਕਲ ਤੇ ਲੈ ਕੇ ਆਏ। ਸਾਡੇ ਕੋਲ ਪਾਈਪ ਤੋਂ ਲੈ ਕੇ ਡੀਬੀਜ਼ ਵਗੈਰਾ, ਜੰਕਸ਼ਨ ਬਾਕਸ ਵਗੈਰਾ, MCB wire, cable, ਹਰ ਚੀਜ਼, ਗੀਜ਼ਰ, LED light, ਸਭ ਕੁਝ, ਸਭ ਕੁਝ ਹੈਗਾ ਡੋਮੈਸਟਿਕ ਦਾ ਹੈਗਾ।
ਉਹ ਅਸੀਂ ਹੁਣ ਜਿਵੇਂ ਲੋਕਲ ਮਾਰਕੀਟ 'ਚ ਅਸੀਂ ਸ਼ੇਅਰ ਕੀਤੇ, ਉਹਨੂੰ ਦੇਖ ਕੇ ਕਾਫੀ ਹੈ ਆਰਕੀਟੈਕਚਰ ਆਏ ਆ, ਉਹਨਾਂ ਨੇ ਦੇਖਿਆ ਲਾਈਟਸ ਹੈ ਕਿ ਅਸੀਂ ਸੋਚਿਆ ਨਹੀਂ ਸੀਗਾ ਕਿ ਲੁਧਿਆਣੇ ਬਣਦੀਆਂ ਆ।
ਇੱਕ ਵਾਇਰ ਕੇਬਲ ਦੇ ਵਿੱਚ ਸਾਡੇ ਕੋਲ ਇਸ ਵੇਲੇ ਜਿਹੜੀ ਹੈ ਛੋਟੀ ਕੇਬਲ ਸੀ, 25 mm ਤੱਕ ਕੇਬਲ ਸਾਡੇ ਕੋਲ ਬਣਦੀ ਸੀ। ਉਹਨਾਂ ਦਾ ਅਸੀਂ ਹੁਣ ਅਗਲਾ ਯੂਨਿਟ ਜਿਹੜਾ ਅਸੀਂ ਲਗਾਉਣ ਜਾ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਨਮੋਹਨ ਸਿੰਘ ਚੱਗਰ ਕ੍ਰਿਸਟਲ ਸਵਿਚਗੇਅਰ ਤੋਂ। ਅੱਜ ਇੱਥੇ ਅਸੀਂ ਇੰਟੈਕਸ ਐਕਸਪੋ ਜਿਹੜੀ 17, 18, 19 ਤਰੀਕ ਜਿਹੜੀ ਆਪਣੇ ਸਾਹਨੇਵਾਲ ਲੱਗੀ ਹੈ, ਉਹਦੇ ਵਿੱਚ ਕ੍ਰਿਸਟਲ ਕੰਪਨੀ ਨੇ ਆਪਣਾ ਸਟਾਲ ਲਗਾਇਆ। ਜਿੰਨੀਆਂ ਵੀ ਪ੍ਰੋਡਕਟ ਹੈ ਸਾਡੀਆਂ, 410 ਪ੍ਰੋਡਕਟ ਹੈ, ਉਹਨਾਂ ਦਾ ਸਾਰਾ ਅਸੀਂ ਡਿਸਪਲੇ ਕੀਤਾ ਹੈ। ਇੱਥੇ ਬਹੁਤ ਹੀ ਅੱਛਾ ਸਾਨੂੰ ਰਿਸਪੌਂਸ ਮਿਲਿਆ। 300 ਤੋਂ ਉੱਪਰ ਆਰਕੀਟੈਕਚਰ ਹੋ ਚੁੱਕੇ ਆ। ਹਜੇ ਕੱਲ 2 ਦਿਨ ਹੋਇਆ, ਹਜੇ 2 ਦਿਨ ਹੋਰ ਹੈ। ਸਾਨੂੰ ਟਾਰਗੇਟ ਹੈ ਕਿ ਘੱਟ ਤੋਂ ਘੱਟ I think 500 ਅਸੀਂ ਆਰਕੀਟੈਕਚਰ, ਬਿਲਡਰ ਸੈਗਮੈਂਟ ਸਾਰੇ ਕਵਰ ਕਰਾਂਗੇ। ਪੰਜਾਬ ਤੋਂ ਆ ਰਹੇ ਆ, ਕੱਲ ਪਟਿਆਲੇ ਤੋਂ ਵੀ ਆਏ ਸੀਗੇ, ਚੰਡੀਗੜ੍ਹ ਤੋਂ ਵੀ ਦੇਖਿਆ ਸਾਰਾ। ਕਾਫੀ ਜ਼ਿਆਦਾ ਅਸੀਂ ਇਹਨੂੰ ਟਾਰਗੇਟ ਤੇ ਲੈ ਰਹੇ ਹਾਂ ਕਿ ਕਿਸੇ ਤਰ੍ਹਾਂ ਡਾਇਰੈਕਟ ਜਿਹੜਾ ਕਸਟਮਰ ਤੱਕ ਅਸੀਂ ਆਪਣੀ ਪ੍ਰੋਡਕਟ ਨੂੰ ਡਿਸਪਲੇ ਕਰੀਏ।
ਨਵਾਂ ਕਿਹੜਾ ਪ੍ਰੋਡਕਟ ਇਸ ਵਾਰ ਕ੍ਰਿਸਟਲ ਲੈ ਕੇ ਆਇਆ ਹੈ?
ਹਾਂਜੀ, ਇਹਦੇ 'ਚ ਨਵਾਂ ਪ੍ਰੋਡਕਟ ਇਹ ਹੈਗਾ ਕਿ ਅਸੀਂ ਆਲਰੇਡੀ 5 ਸਾਲ ਤੋਂ LED ਕਰ ਰਹੇ ਸੀਗੇ। ਸਾਨੂੰ ਜਿਹੜਾ ਹੁਣ ਇਹਦੇ 'ਚ ਜੋ ਕਮੀਆਂ ਦਿਖੀਆਂ, ਉਹਨੂੰ ਦੇਖ ਕੇ ਅਸੀਂ ਪਿਛਲੇ ਸਾਲ ਆਪਣਾ ਯੂਨਿਟ ਲਗਾਇਆ LED ਦਾ, ਜਿਹ 'ਚ ਕੀ ਹੈ ਕਿ ਮਾਈਕਰੋਬੀਮ, ਤੁਸੀਂ ਦੇਖੋਗੇ ਘਰਾਂ ਦੇ ਵਿੱਚ ਪੱਖੇ, ਗੀਜ਼ਰ 10-20 ਸਾਲ, 15 ਸਾਲ ਬਾਅਦ ਪੀਲੇਪਨ ਹੋ ਗਏ, ਲੇਕਿਨ LED ਨਹੀਂ ਹੋਏਗੀ। ਅਲੱਗ ਕੋਟਿੰਗ ਆਈ ਹੈ ਯੂਰਪ ਦੀ, ਅਸੀਂ ਉਹ ਕੀਤੀ ਹੋਈ ਹੈ। USA technology ਕਰੀ ਦੀ ਚਿਪ ਹੈ, ਐਲੂਮੀਨੀਅਮ ਬਾਡੀ ਹੈ, ਮਤਲਬ ਮੋਨੋਪਲੀ ਹੈ। ਇੱਕ ਤਰ੍ਹਾਂ ਤੁਸੀਂ ਇਹ ਕਹਿ ਸਕਦੇ ਹੋ ਕਿ international quality commercial local rate ਤੇ ਆ, ਕਿਉਂਕਿ ਸਾਰੀ ਮੈਨੂਫੈਕਚਰਿੰਗ ਇੱਥੇ ਲਾਉਣ ਦਾ ਇਹੀ ਹੈ ਕਿ ਜੋ ਵੀ ਇੰਪੋਰਟ ਡਿਊਟੀ ਹੈ, ਆਣਾ ਹੈ, ਖਰਚਾ ਸਭ ਕੁਝ ਹੈ, ਉਹ ਸਾਰਾ ਕਰਕੇ ਇੱਥੇ ਲੋਕਲ ਰੇਟ ਤੇ।
ਕਸਟਮਰਸ ਦੀ ਡਿਮਾਂਡ ਕੀ ਕੁਝ ਜ਼ਿਆਦਾ ਤੁਹਾਨੂੰ ਇਸ ਵਾਰ ਦੇਖਣ ਨੂੰ ਮਿਲ ਰਹੀ ਹੈ?
ਹਾਂਜੀ, ਇਸ ਵਾਰੀ ਜ਼ਿਆਦਾ ਦੇਖਣ ਨੂੰ ਇਹ ਮਿਲਦੀ ਹੈ ਕਿ ਜਿਹੜੀ ਅਸੀਂ ਐਕਸਪੋਰਟ ਆਈਟਮਾਂ ਕਰ ਰਹੇ ਹਾਂ ਆਲਰੇਡੀ, ਉਹ ਅਸੀਂ ਹੁਣ ਜਿਵੇਂ ਲੋਕਲ ਮਾਰਕੀਟ 'ਚ ਅਸੀਂ ਸ਼ੇਅਰ ਕੀਤੇ, ਉਹਨੂੰ ਦੇਖ ਕੇ ਕਾਫੀ ਹੈ ਆਰਕੀਟੈਕਚਰ ਆਏ ਆ, ਉਹਨਾਂ ਨੇ ਦੇਖਿਆ ਲਾਈਟਸ ਹੈ ਕਿ ਅਸੀਂ ਸੋਚਿਆ ਨਹੀਂ ਸੀਗਾ ਕਿ ਲੁਧਿਆਣੇ ਬਣਦੀਆਂ ਆ। ਸਾਰੀ ਹੀ ਅਲੱਗ ਤੋਂ ਅਲੱਗ ਰੇਂਜ ਹੈਗੀ ਹੈ, ਨਿਊ ਨਿਊ ਰੇਂਜ ਹੈਗੀ ਹੈ। ਬਾਕੀ ਫਾਦ ਸਾਹਿਬ।
ਮੈਂ ਸਰਜੀਤ ਸਿੰਘ ਚੱਗਰ, ਐਮਡੀ ਕ੍ਰਿਸਟਲ ਸਵਿਚਗੇਅਰ। ਅੱਜ ਅਸੀਂ ਇੰਟੈਕਸ 2026 ਦੇ ਵਿੱਚ ਇੱਥੇ ਖੜ੍ਹੇ ਹਾਂ। ਇੱਥੇ ਜੋ ਵੀ ਬਿਲਡਿੰਗ ਦਾ ਮਤਲਬ ਕੋਈ ਵੀ ਸਮਾਨ ਹੈ, ਡੈਕੋਰੇਸ਼ਨ ਦਾ ਸਮਾਨ ਹੈ, ਬਿਲਡਿੰਗ ਬਣਾਉਣ ਦਾ ਸਮਾਨ ਹੈ, ਜਾਂ ਕੋਈ ਵੀ ਉਹਨੂੰ ਕਿਸੇ ਤਰ੍ਹਾਂ ਦਾ ਵੀ ਹੈਗਾ ਆਰਕੀਟੈਕਚਰ ਦੇ ਵਿੱਚ ਸਾਰਾ, ਇਹ ਸਾਰਾ ਕੁਝ ਇੱਥੇ ਡਿਸਪਲੇ ਕੀਤਾ ਹੋਇਆ। ਕਾਫੀ ਇਹਦੀ ਬਹੁਤ ਬੜੀ ਰੇਂਜ ਹੈ ਇੱਥੇ ਹੈਗੀ ਆ, ਬਹੁਤ ਕੁਝ ਦੇਖਣ ਨੂੰ ਮਿਲਿਆ। ਉਹ ਕਾਫੀ ਇੱਥੇ ਰਸ਼ ਪੈ ਰਿਹਾ ਹੈਗਾ। ਕੱਲ੍ਹ ਇੰਡਸਟਰੀ ਮਿਨਿਸਟਰ ਸੰਜੀਵ ਅਰੋੜਾ ਜੀ ਵੀ ਆਏ ਸੀ, ਉਹਨਾਂ ਸਾਰਾ ਦੇਖਿਆ, ਕਾਫੀ ਉਹ ਇੰਪ੍ਰੈਸ ਹੋਏ ਸੀ। ਉਹਨਾਂ ਨੇ ਸਾਡੇ ਸਟਾਲ 'ਤੇ ਵੀ ਆਏ ਸੀ ਉਹ, ਤੇ ਸਾਡੇ ਸਟਾਲ 'ਤੇ ਉਹਨਾਂ ਸਾਡੀ ਇੱਕ ਇਲੈਕਟ੍ਰੀਕਲ ਦੇ ਅਸੀਂ ਕ੍ਰਿਸਟਲ ਪ੍ਰੋਡਕਟ ਜਿਹੜੀ ਆਪਣੀ ਇਲੈਕਟ੍ਰੀਕਲ 'ਚ ਲੈ ਕੇ ਆਏ ਹਾਂ। ਅਸੀਂ ਅਰੋੜਾ ਜੀ ਨੇ ਦੇਖ ਕੇ ਸਾਨੂੰ ਇਹ ਸੁਜੈਸਟ ਕੀਤਾ ਵੀ ਤੁਸੀਂ ਜਿਹੜੀ ਇੰਡਸਟਰੀ ਵਿੱਚ ਛੋਟੀ ਕੇਬਲ ਬਣਾ ਰਹੇ ਆ, ਵੀ ਬੜੀ ਹੈਵੀ ਕੇਬਲ ਵੀ ਬਣਾਓ ਤੁਸੀਂ, ਵੀ ਜਿਹੜੀ ਇੱਥੇ ਕੋਈ ਵੀ ਪੰਜਾਬ ਦੇ ਵਿੱਚ ਇੰਡਸਟਰੀਅਲ ਕੋਈ ਇਹੋ ਜਿਹਾ ਹੈਵੀ ਕੇਬਲ ਦਾ ਯੂਨਿਟ ਨਹੀਂ ਹੈ। ਸਾਡੇ ਕੋਲ ਪਾਈਪ ਤੋਂ ਲੈ ਕੇ ਡੀਬੀਜ਼ ਵਗੈਰਾ, ਜੰਕਸ਼ਨ ਬਾਕਸ ਵਗੈਰਾ, ਐਮਸੀਬੀ, ਵਾਇਰ, ਕੇਬਲ, ਹਰ ਚੀਜ਼, ਗੀਜ਼ਰ, ਐਲਈਡੀ ਲਾਈਟ, ਸਭ ਕੁਝ, ਸਭ ਕੁਝ ਹੈਗਾ ਡੋਮੈਸਟਿਕ ਦਾ ਹੈਗਾ। ਉਹ ਇੰਡਸਟਰੀ ਦੇ ਵਿੱਚ ਸਾਡੇ ਕੋਲ ਐਮਸੀਬੀ, ਐਮਸੀਸੀਬੀ, ਜੋ ਵੀ ਚੇਂਜੇਬਲ ਸਵਿਚ, ਹਰ ਤਰ੍ਹਾਂ ਦੀ ਹਾਈ ਰੇਟਿੰਗ ਦੇ ਸਾਡੇ ਕੋਲ ਹਰ ਚੀਜ਼ ਸਾਡੇ ਕੋਲ ਹੈਗੀ ਹੈ। ਇੱਕ ਵਾਇਰ ਕੇਬਲ ਦੇ ਵਿੱਚ ਸਾਡੇ ਕੋਲ ਇਸ ਵੇਲੇ ਜਿਹੜੀ ਹੈ ਛੋਟੀ ਕੇਬਲ ਸੀ, 25 ਐਮਐਮ ਤੱਕ ਕੇਬਲ ਸਾਡੇ ਕੋਲ ਬਣਦੀ ਸੀ। ਉਹਨਾਂ ਦਾ ਅਸੀਂ ਹੁਣ ਅਗਲਾ ਯੂਨਿਟ ਜਿਹੜਾ ਅਸੀਂ ਲਗਾਉਣ ਜਾ ਰਹੇ ਹਾਂ, ਜਿਸ ਤਰ੍ਹਾਂ ਪਿੱਛੇ ਅਸੀਂ ਐਲਈਡੀ ਦਾ ਯੂਨਿਟ ਲਗਾਇਆ, ਨੈਕਸਟ ਯੂਨਿਟ ਸਾਡਾ ਬੜੀ ਜਲਦੀ ਡਿਵੈਲਪ ਹੋਊਗਾ। ਉਹ ਨੈਕਸਟ ਈਅਰ ਸ਼ਾਇਦ ਹੋ ਜੇ ਸਟੇਬਲ। ਅਰੋੜਾ ਜੀ ਦੇ ਕਹਿਣ ਦੇ ਮੁਤਾਬਕ ਅਸੀਂ ਹੈਵੀ ਕੇਬਲ ਦਾ ਅਸੀਂ ਲਗਾਉਣ ਜਾ ਰਹੇ ਹਾਂ। ਉਹ ਜਿਸ ਤਰ੍ਹਾਂ ਅਸੀਂ ਅੱਜ ਤੱਕ ਅਸੀਂ ਕੁਆਲਿਟੀ ਦਿੱਤੀ ਹੈਗੀ ਆ ਆਪਣੇ ਕਸਟਮਰ ਨੂੰ, ਮੈਂ ਤੁਹਾਡੇ ਚੈਨਲ ਦੇ ਰਾਹੀਂ ਮੈਂ ਆਪਣੇ ਜੋ ਵੀ ਸਾਰੇ ਚੈਨਲ ਪਾਰਟਨਰਸ, ਡੀਲਰਸ, ਡਿਸਟ੍ਰੀਬਿਊਟਰਸ, ਉਹ ਖਾਸਲੀ ਸਪੈਸ਼ਲੀ ਕੰਜ਼ੂਮਰਸ ਦਾ ਬਹੁਤ ਬੜਾ thanks ਕਰਦਾ ਕਿ ਜਿਹੜੇ ਸਾਨੂੰ 1960 ਤੋਂ ਜਿਹੜੀ ਸੀ ਪ੍ਰੋਡਕਟ ਆਪਣਾ ਬਣਾ ਰਹੇ ਆ, 65 ਸਾਲ ਹੋ ਗਏ ਹਨ, ਉਹ ਸਾਡੀ ਪ੍ਰੋਡਕਟ ਉੱਪਰ ਟਰਸਟ ਕਰਦੇ, ਉਹ ਸਾਡੀ ਪ੍ਰੋਡਕਟ ਬਹੁਤ ਯੂਜ਼ ਕਰ ਰਹੇ ਹਨ ਅੱਛੀ ਤਰ੍ਹਾਂ ਸੇ। ਉਹ ਉਹਨਾਂ ਦਾ ਪੂਰਾ ਟਰਸਟ ਹੈਗਾ। ਉਹ ਉਹਨਾਂ ਨੂੰ ਆਸ਼ਵਾਸਨ ਉੱਤੇ ਦਵਾਉਣਾ ਕਿ ਉਹ ਅਸੀਂ ਅੱਗੇ ਨੂੰ ਵੀ ਇੱਦਾਂ ਹੀ ਕੁਆਲਿਟੀ ਪ੍ਰੋਡਕਟ ਅਸੀਂ ਦੇਵਾਂਗੇ ਤੇ ਜਿਸ ਤਰ੍ਹਾਂ ਉਹਨਾਂ ਸਾਡੇ ਪ੍ਰੋਡਕਟ 'ਤੇ ਭਰੋਸਾ ਬਣਾਇਆ ਹੋਇਆ, ਇੱਦਾਂ ਹੀ ਉਹਨਾਂ ਦਾ ਭਰੋਸਾ ਅਸੀਂ ਕਾਇਮ ਰੱਖਾਂਗੇ। Thank you.